ਦੋ ਐਡੀਸੀਪੀ ਇਨਵੈਸਟੀਗੇਸ਼ਨ ਤੇ ਐਸਸੀਪੀ ਇਨਵੈਸਟੀਗੇਸ਼ਨ ਸਪੈਸ਼ਲ ਸੈਲ ਦੀ ਟੀਮ ਜਿਹੜੀ ਹੈ ਇਹਨਾਂ ਦੇ ਪਿੱਛੇ ਅ ਪਿਛਲੇ ਆਲਮੋਸਟ 1 ਮਹੀਨੇ ਤੋਂ 1 ਮਹੀਨੇ ਤੋਂ ਲੱਗੀ ਹੋਈ ਸੀਗੀ ਅਨਲ ਉਰਫ ਰੌਕੀ ਇੱਕ ਵਿਅਕਤੀ ਹੈ ਇਹਨੂੰ ਗ੍ਰਿਫਤਾਰ ਕੀਤਾ ਦੂਜਾ ਹੈ ਮੁਕੇਸ਼ ਉਰਫ ਮੁੰਨਾ ਮੁੰਨੇ ਤੇ ਚਾਰ ਪਰਚੇ ਦਰਜ ਹੈ ਇੱਕ ਪਰਚਾ ਜੇ ਪੀਓਵੀ ਹੈ ਐਨਡੀ ਦੇ ਵੀ ਹੈ ਤੇ ਰੌਕੀ ਤੇ 21 ਅਫਾਇਰਸ ਦਰਜ ਹੈ ਤੇ ਸ਼ਹਿਰ ਚ ਕਾਫੀ ਨੇ دہشت ਫੈਲਾਈ ਹੋ ਸੀਗੀ ਨੋ ਬਾਰੀ ਜੇਲ ਗਿਆ ਹੈ 8 ਵਾਰ ਜੇਲ ਗਿਆ ਹੈ 9 ਸਾਲ ਜੇਲ ਘਟ ਘਟ ਕੇ ਆਇਆ ਮੁਲਾਵੀ ਕਾਫੀ ਵਾਰ ਜੇਲ ਤੋਂ ਦਰਬਾਰ ਕੋ ਫੁੰਦਾ ਰਿਹਾ ਬੰਬੀਆ ਗਰੁੱਪ ਨਾਲ ਅਫੀਲੀਏਟਡ ਸੀਗੇ ਜਿਹੜਾ ਸੰਦੀਪ ਮੰਗਲ ਅੰਬੀਆਂ ਦੇ ਦੋ ਮੇਨ ਅਕਿਊਜ਼ ਨੇ ਪੁਨੀਤ ਤੇ ਲੱਲੇ ਉਹਨਾਂ ਦੇ ਵੀ ਐਸੋਸੀਏਟਸ ਨੇ ਤੇ ਬੀਸਿਕਲੀ ਸ਼ਹਿਰ ਚ ਤੇ ਜਲੰਧਰ ਜਲੰਧਰ ਦੇ ਹਾਲੇਦੋਲੇ ਵਾਲੇ ਵਾਲੇ ਚਲੇ ਅਚ ਐਕਸਟਰਸ਼ਨ ਕਰਦੇ ਸੀਗੇ ਜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਚ ਇਹ ਆਇਆ ਹੈ ਇਹ ਔਨ ਰਿਕਾਰਡ ਨਹੀਂ ਹੈ ਪੁਲਿਸ ਨੇ ਕਿ ਛੋਟੀ ਮੋਟੀ 50000 ਲੱਖ 1.5 ਲੱਖ 2 ਲੱਖ ਦੀ ਇਹਨਾਂ ਨੇ ਪਿਛਲੇ 1 ਸਾਲ ਤੋਂ ਕਾਫੀ ਐਕਸਟਰਸ਼ਨ ਕੀਤੀ ਹੈ ਕਿ પેટ્રોલ ਪੰਪ ਵਾਲੇ ਤੋਂ ਕੋਈ ਆੜਤੀਏ ਤੋਂ ਜਾਂ ਕੋਈ ਸਿਨੇਮਾ ਵਾਲਾ ਹੋ ਕੋ ਮਲਟੀਪਲੈਕਸ ਵਾਲਾ ਹੋ ਇਹ ਨਾ ਤਾਂ ਟੈਕਸੀ ਸਟੈਂਡ ਹੋ ਗਏ ਬਸ ਢੇ ਹੋ ਗਏ ਢਾਬੇ ਵਾਲੇ ਹੋ ਗਏ ਤੇ ਪਰਚੇ ਨਾਲ ਤੇ ਨਰਜ਼ ਜਿਹੜੇ ਹੈ ਉਹ ਸਟਾਕਸਨ ਦੇ ਹੈ ਆਮ ਤੌਰ ਤੇ ਦਿਨ ਤੋਂ ਸਾਤੇ ਤੇ 6 ਪਰਚੇ ਦਿਨ ਤੋਂ ਦੋ ਦੇ ਮਰੜ ਦਾ ਵੀ ਪਰਚਾ ਹੈ ਨਾ ਤੇ ਬੰਮੀਆ ਕੇੰਦਨ ਆ ਰਹੀ ਹੈ ਫਲੇਟ ਕਿੰਨੇ ਪਰਚੇ ਦੱਸਿਓ ਉਹਦੇ ਘਰ ਨਾ ਨਹੀਂ 31 frs ਇਹਦੇ ਕਲਫ ਚਾਹਾਂ ਜਿਹੜੇ ਪੁੰਦੇ ਨੇ ਆਰਟੀਕਲ ਉਹ ਹੀ ਕਿੱਕ ਫਿਰ ਤੁਸੀਂ ਇਹ ਕਿ ਤੁਹਾਨੂੰ ਨਾ ਫੈਂਕਾ ਦਿੱਤੀ ਉਹ ਇਹ ਰਾਈਵਲ ਗਰੁੱਪ ਦੇ ਸੀਗੇ ਨਾ ਤੇ ਉਹ ਮੇਰਾ ਗਰੁੱਪ ਦੇ ਗੈਂਗ ਦੇ ਐਫੀਲੀਏਟ ਸੀਗੇ ਇਹਨਾਂ ਦੇ ਪੁਹਹਾ ਗੈਂਗ ਵਾਸਤੇ ਸਾਰੀ ਫਰੋਤੀ ਜਿਹੜੀ ਆ ਹਾਂ ਆਪਸ ਚ ਨਾ ਦੇਖੋ ਗੈਂਗ ਵਾਸਤੇ ਫਰੋਤੀ ਜਿਹੜੀ ਹੈ ਉਹਨਾਂ ਦਾ ਨਾਮ ਵਰਤਦੇ ਸੀਗੇ ਉਹਨਾਂ ਦੇ ਨਾਲ ਐਸੋਸੀਏਟਿਡ ਸੀਗੇ ਜਿਹੜੀ ਫਰੋਤੀ ਹੈ ਉਹ ਵਰਦੇ ਤਾਂ ਆਪਣੇ ਲਈ ਜੀ ਇਹ ਮਤਲਬ ਹੈ ਕਿ ਉਹਨਾਂ ਦੇ ਆਰਡਰ ਦੇ ਉੱਤੇ ਨਹੀਂ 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 ਆਪ ਆਪਣਾ ਕਰਦੇ ਨੇ ਆਪਣੇ ਆਪਣੇ ਨਾਮ ਹਗਾ ਯੂਜ਼ ਕਰਦੇ ਨੇ ਆਪ ਨਾਮ ਇਸ ਲਈ ਯੂਜ਼ ਕਰਦੇ ਕਿ ਉਹਨਾਂ ਦੇ ਨਾਲ ਅਸੋਸੀਏਟਿਡ ਹੈ ਇਹ 100% ਸ਼ੋਰ ਹੈ ਕਿ ਬੰਬੀ ਹਰ ਗੈਰ ਬਿਲਕੁਲ ਜੀ ਬਿਲਕੁਲ ਆਪਣਾ ਨਾਮ ਯੂਜ਼ ਨਹੀਂ ਜੀ ਬਿਲਕੁਲ ਉਹਨਾਂ ਨਾਲ ਨਾਮ ਸੇਮ ਗਰੁੱਪ ਹੈ ਸਰ ਕਿਹਾਰੇ ਕਿੱਥੋਂ ਲੈ ਕੇ ਹਥਿਆਰ ਹੁਣ ਤੱਕ ਤਾਂ ਐਮਪੀ ਤੋਂ ਉਹਨਾਂ ਨੇ ਜਿਹੜਾ ਇਨਟੇਕ ਹੈ ਉਹ ਐਮਪੀ ਦਾ ਹੈ ਤਿੰਨ ਹਥਿਆਰ ਬੱਤੀਪੋਰ ਦੇ ਤਿੰਨ ਵੈਪਨ ਬਰਾਮਦ ਹੋਏ ਕੰਟਰੀ ਮੇਡ ਹੈ 300 ਗ੍ਰਾਮ ਹਿਰੋਇਨ ਬਰਾਮਦ ਹੋਈ ਹੈ ਇਕ ਲੋਫੀ ਆਹ ਫਿਲਹਾਲ ਕਿ ਅੰਦਰ ਤੇ ਹੈ ਪਿਸਟਲ ਗਿਆ ਨਾ ਦਿਸ ਇ ਮੈਟਰੋਫਿਨ ਇਨਵੈਸਟੀਗੇਸ਼ਨ ਕਿਹੜੇ ਏਰੀਆ ਜਿੱਥੇ ਜਾ ਰਹੇ ਹਾਂਜੀ ਐਕਟਿਵ ਨਵਾਂ ਸ਼ਹਿਰ ਫਲੋਰ ਫਗਵਾੜਾ ਜਲੰਧਰ ਜਲੰਧਰ ਰੂਰਲ ਵੀ ਕਰ ਲੋ ਕੁਝ ਪਾਰਟਸ ਆਫ ਹੁਸ਼ਿਆਰਪੁਰ ਕਾ ਕਾਫੀ ਵਾਰ ਲੱਗਦਾ ਹੈ ਉਹ ਤੋਂ ਤੁਹਾਨੂੰ ਇਨਕਮਿੰਗ ਦੇ ਸਕਦਾ ਸੀ ਅਗਰ ਨਹੀਂ ਉਹ ਹੁਣ ਤੱਕ ਤਾਂ ਇਹ ਕੋਈ ਸਾਥੀ ਹੈ ਤਿੰਨ ਚਾਰ ਹੋਰ ਸਾਥੀ ਹੈ ਲੱਖ 2 ਲੱਖ ਤੋਂ ਵੱਧ ਕਿਤੇ ਕੋ ਨਹੀਂ ਹੁਣ ਤੱਕ ਤਾਂ ਇਹ ਲੱਖ 2 ਲੱਖ 5 ਲੱਖ ਵੀ ਹੋ ਸਕਦਾ ਬਟ ਇਹ ਐਕਟਿਵਲੀ ਇਨਵੋਲਡ ਸੀਗੀ ਕੋਈ ਕੰਪਲੀਟ 5 ਲੱਖ ਵਾਲੀ ਨਹੀਂ ਨਹੀਂ ਹੈ ਸਾਡੇ ਕੋਲ ਨਹੀਂ ਹੈ ਲੱਖ 2 ਲੱਖ ਵਾਲੀ ਸਾਰੀ ਕੰਪਲੀਟ ਨਹੀਂ ਹੈ ਨਹੀਂ ਕੰਪਲੀਨਟ ਵੀ ਨਹੀਂ ਹੈ ਮੈਂ ਉਹ ਹੀ ਕਹਣਾ ਔਨ ਰਿਕਾਰਡ ਨਹੀਂ ਹੈ ਇਹ ਕਿੰਨੇ ਇੰਟਰੋਗੇਸ਼ਨ ਚਾਹੀਏ ਯਾਰ ਹਾਂਜੀ ਨੇ ਹੱਥ ਨਹੀਂ ਸੀਗਾ ਲੇਕਿਨ ਉਹ ਉਹਨਾਂ ਦੇ ਜਿਹੜੇ ਮੇਨ ਅਕਿਊਜ਼ਡ ਹੈ ਉਹਨਾਂ ਦੇ ਨਾਲ ਦੇ ਬੰਦੇ ਇਹਨਾਂ ਦੇ ਰਾਈਵਲ ਬੰਦੇ ਸੀਗੇ ਉਹ ਵੀ ਕੋਈ ਜਾਣਦਾ ਪਰ ਰਾਈਵਲ ਸੀਗੇ ਇਹ ਲੁਪਕੇ ਦੇ ਬੰਦੇ ਨੇ ਇਹ ਇੱਕ ਲੋਕਲ ਅਖਬਾਰ ਦਾ ਇਹ ਸੱਜਣਾ ਪਿਛਲੇ ਦਿਨੀ ਮਟਰ ਹੋਇਆ ਉਹਦੇ ਵਿੱਚ ਵੀ ਇਹਨਾਂ ਦਾ ਕੁਝ ਹੈ ਨਹੀਂ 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 ਉਹ ਤਾਂ ਸੈਪਰੇਟ ਇਸ਼ੂ ਸੀਗਾ ਜੋ ਉਹ ਬੰਡਰ ਜਿਹੜਾ ਹੋਇਆ ਉਹ ਤਾਂ ਪੁਰਾਣੀ ਰਾਈਵਲਰੀ ਸੀਗੀ ਜਿਸ ਕਰਕੇ ਮਤਲਬ ਇਹ ਦੋਨੋਂ ਸਾਥੀ ਨੇ ਆਪਦ ਦੇ ਵਿੱਚ ਜੀ ਜੀ ਦੋਨੋਂ ਸਾਥੀ ਇਨਾਂ ਦੇ ਕੋਈ ਹੋਰ ਵੀ ਗਿਆ ਹੈਗਾ ਜਾਂ ਤਿੰਨ ਚਾਰ ਹੋਰ ਬੰਦੇ ਹੈ ਇਨਾਂ ਦੇ ਤਿੰਨ ਚਾਰ ਹੋ ਰਹੀ ਹੈ ਹਾਂ ਐਕਟਿਵਲੀ ਸਰ ਜਿਹੜੇ ਦੋਸਤ ਸੀ ਦੱਸ ਰਹੇ ਕਿ ਇਨਾਂ ਦੇ ਕਦੋਂ ਪਹੁੰਚੇ ਸੀ ਕਿ ਇਹ ਜੇਸਟੇਜ ਤੇ ਅਸਲ ਪਹੁੰਚ ਰਹੀ ਹੋ ਚੁੱਕੀ ਸੀ ਕਿਸੇ ਦੀ ਹਾਂ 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 ਕੋਈ ਜ਼ਿਲੰਦਰ ਤੇ ਸੀਚ ਨਾਲ ਮੜ ਰਿਹਾ ਘਟਾ ਇੱਕ ਜ਼ਿਲੰਦਰ ਇੱਕ ਬਾਰਦਾ ਮੋੜ ਕੋੜਾ ਕੰਡਕਟਰ ਸੀ ਬੋਸ ਕੋਈ ਵੀ ਇਸ ਤਰੀਕੇ ਦੀ ਨਹੀਂ ਐਕਟਿਵਿਟੀ नहीं ये इत, all, always, ये हां, हां. नहीं ये भी इट ऑल ऑलवेज हर जगह है है हिंदुस्तान से से करके जाओ मॉडल कोड ऑफ कंडक्ट रिलेटेड जी दिस रेगुलर पुलिसिंग पंजाब पुलिस कर तो रहे नहीं अब तो वो अलग करेगा सामान वाला से तो थोड़े क्लियर कर दो जे सामान वाला तगड़े मजे आ कि यो मुंडा गंदल रहने वाला थी हां नहीं आई आई नहीं आई कांट कमेंट टेल द टाइम फैक्ट्स आपके कोल नहीं है वी कैन नॉट कमेंट मुंबई पुलिस ने कोई संपर्क था जो उ ने किसी ने से था कोई संपर्क नहीं नहीं केड़ा रोखी दे साफ को गैंग वाले जे और और वही वाला रोखी साफ दे नाल बंगला जे हां वही वाला रोखी